ਉਦੋਂ ਕਿਉਂ ਨਹੀਂ ਮੰਨਦਾ ਸੀ?
ਬਾਈ, ਮੈਂ ਤੁਹਾਨੂੰ ਦੱਸ
ਉਦੋਂ ਕਿਉਂ ਨਹੀਂ ਮੰਨਦਾ ਸੀ?
ਤੁਸੀਂ ਤਾਂ
ਉਦੋਂ ਸਾਲਾ ਕਹਿੰਦੇ ਬਾਹਰ ਖੜਾ ਸੀ।
ਫੜ, ਲੱਤਾਂ ਭੰਨਣੀਆਂ।
ਟਰੈਕਟਰ ਵਿੱਚ।
ਠੀਕ ਆ, ਤੇ ਉਹ ਦੋ ਦੋ ਮੁੰਡੇ ਹੋਰ ਲੈ ਕੇ ਗਏ ਸੀ।
ਕੌਣ? ਕੀ ਨਾਂ ਉਹਨਾਂ ਦਾ?
ਪ੍ਰਦੀਪ ਤੇ ਇੱਕ ਮੁੰਡਾ ਸਾਡੇ ਪਿੰਡੋਂ, ਉਹ ਜ਼ਿਮੀਂਦਾਰਾਂ ਦਾ ਸੀ, ਉਹ ਲੈ ਰਵੀ ਦਾ ਭਰਾ ਜੀ।
ਰਵੀ ਦਾ ਭਰਾ, ਰਵੀ ਦਾ।
ਰਵੀ ਮੁੰਡਾ ਕਬੱਡੀ ਖੇਡਦਾ ਲੰਮਾ ਜਿਹਾ।
ਉਹ ਬਸ ਉਹ ਮੈਨੂੰ ਨਹੀਂ ਪਤਾ ਬਈ ਕਿੱਥੇ ਵੇਚ ਕੇ ਆਏ ਆ।
ਰਵੀ ਦੇ ਚਾਚੇ ਦਾ ਮੁੰਡਾ ਰਵੀ ਦਾ, ਉਹਦੇ ਕੰਮ ਹੀ ਨਹੀਂ ਕਰਦਾ।
ਜਿਹੜੀ ਉਹ ਸਾਡੇ ਥਾਂ 'ਚ ਪਈ ਸੀ ਬਈ, ਉਹ ਮੋੜਤੀ ਸੀ ਆਪਾਂ ਨੂੰ ਬਈ, ਹੋਰ ਨਹੀਂ ਪਤਾ ਵੀ ਉਹ ਕਿੱਥੇ ਲੈ ਕੇ ਆਏ।
ਉਹ ਨਹੀਂ ਉਹਦੇ ਕੰਮ ਕਰਦਾ। ਰਵੀ ਦੀ ਉਹ ਕੀ ਰੀਸ ਕਰਨਗੇ ਉਹਦੇ ਚਾਚੇ ਦਾ।
ਅੱਛਾ, ਤੇਰੇ ਨਾਲ ਫੱਟੀ ਕਿਹੜਾ ਵੇ ਮੁੰਡਾ ਵੇਚਣ ਆਇਆ?
ਉਹ ਸਾਡੇ ਪਿੰਡ ਦਾ ਹੀ ਸੀ।
ਕੀ ਨਾਂ?
ਜਤਿੰਦਰ।
ਉਹਦਾ ਨਾਂ ਜਤਿੰਦਰ ਆ।
ਆ ਕੇ ਕਾਪਾ।
ਕਿਹਦਾ ਮੁੰਡਾ?
ਮੈਂ ਵੀ ਸਿੱਖਾਂ ਦੇ।
ਕਈ ਬਸ।
ਇੱਕ ਮਿੰਟ ਖੜ ਕਰ, ਕਹੀ ਲੈ ਖੜ।
ਜਾ ਪਹਿਲੇ ਕਣਕ ਵੇਚਣੀ ਕਿਹਨੇ ਵੇਚੀ?
ਦੱਸ, ਬੋਲ ਬੋਲ ਬੋਲ, ਕਿਵੇਂ ਹੋਈ? ਛੇਤੀ ਨਵੇੜ, ਬਾਲ ਗੱਲਾਂ ਨਹੀਂ ਹੁੰਦੀਆਂ।
ਤੇ ਕਣਕ ਤੈਨੂੰ ਪਤਾ ਸੀ ਨਾ ਘਰੇ ਪਈ ਸੀ, ਧਰਮਸ਼ਾਲਾ 'ਚ ਪਈ ਸੀ, ਤੇ ਉਦੋਂ ਕੌਣ ਕੱਢ ਗਿਆ? ਜੇ ਉਦੋਂ ਤੇਰੇ ਕੋਟੇ ਲਾ ਕੇ ਉਦੋਂ ਪਤਾ ਲੱਗ ਜਾਣਾ ਸੀ।
ਬੂਟਾ ਪਾਵਾਂਗੇ, ਬੂਟਾ ਪਾਵਾਂਗੇ ਇੱਥੇ।
ਵਿੱਚ ਲੁਕੋ ਕੇ ਰੱਖਣੇ ਸਾਹਮਣੇ।
ਆਧਾਰ ਕਾਰਡ ਟਰੈਕਟਰ ਵਿੱਚ ਆਏ ਨਾ? ਕਿਹੜਾ ਟਰੈਕਟਰ ਵਿੱਚ ਆਇਆ, ਦੱਸ ਪਹਿਲਾਂ।
ਉਹ ਵੀ ਬਾਈ ਦਾ।
ਚਿੱਟਾ ਲਾਇਆ?
ਦੱਸ।
ਫੱਟੀ ਵੇਚ ਕੇ।
ਹੈਂ?
ਕਿੰਨੇ ਦੇ ਵਿੱਚ ਹੀ ਸੀ?
ਨਾਲ ਕਿਹੜਾ ਸੀ?
ਉੱਚੀ।
ਨਾਲ ਜਤਿੰਦਰ ਸੀ।
ਹੋਰ ਕਿਹੜਾ ਸੀ?
ਹੋਰ?
ਉਦੋਂ ਕਿਉਂ ਨਹੀਂ ਮੰਨਦਾ ਸੀ?
ਬਾਈ, ਮੈਂ ਤੁਹਾਨੂੰ ਦੱਸ
ਉਦੋਂ ਕਿਉਂ ਨਹੀਂ ਮੰਨਦਾ ਸੀ?
ਤੁਸੀਂ ਤਾਂ
ਉਦੋਂ ਸਾਲਾ ਕਹਿੰਦੇ ਬਾਹਰ ਖੜਾ ਸੀ।
ਫੜ, ਲੱਤਾਂ ਭੰਨਣੀਆਂ।
ਟਰੈਕਟਰ ਵਿੱਚ।
ਕੀ ਕੀਤਾ? ਚਿੱਟਾ ਲਾਇਆ?
ਹੁਣ ਬੋਲ, ਕਣਕ ਤੂੰ ਤੇ ਪ੍ਰਦੀਪ ਨੇ ਕੱਢੀ ਸੀ ਨਾ?
ਕਣਕ ਨਹੀਂ ਬਾਈ।
ਮੈਂ ਫੇਰ ਚੱਪਲ ਲਾਣੀ ਨਹੀਂ, ਤੈਨੂੰ ਦੱਸਤਾ ਮੈਂ।
ਟਰੈਕਟਰ ਕਿੰਨੇ ਦਾ ਵਿੱਚ ਹੈ?
ਟਰੈਕਟਰ ਤਾਂ ਬਈ ਯਾਰ ਫੱਟੀ।
ਫੇਰ
ਕੁੜੀ ਝੂਠ ਬੋਲੀ ਜਾਂਦੀ।
ਬਾਹਰ ਕੱਢੋ, ਫੱਟੀ ਚੱਕੋ।
ਹੈਂ?
ਬਾਅਦ ਚ ਬਣਾਉਣੇ ਐ ਨਹੀਂ ਸੂਤ ਆਉਣਾ।
ਉਦੋਂ ਕਿਉਂ ਨਹੀਂ ਮੰਨਦਾ ਸੀ?
ਬਾਈ, ਮੈਂ ਤੁਹਾਨੂੰ ਦੱਸ
ਉਦੋਂ ਕਿਉਂ ਨਹੀਂ ਮੰਨਦਾ ਸੀ?
ਤੁਸੀਂ ਤਾਂ
ਉਦੋਂ ਸਾਲਾ ਕਹਿੰਦੇ ਬਾਹਰ ਖੜਾ ਸੀ।
ਫੜ, ਲੱਤਾਂ ਭੰਨਣੀਆਂ।
ਟਰੈਕਟਰ ਵਿੱਚ।
ਠੀਕ ਆ, ਤੇ ਉਹ ਦੋ ਦੋ ਮੁੰਡੇ ਹੋਰ ਲੈ ਕੇ ਗਏ ਸੀ।
ਕੌਣ? ਕੀ ਨਾਂ ਉਹਨਾਂ ਦਾ?
ਪ੍ਰਦੀਪ ਤੇ ਇੱਕ ਮੁੰਡਾ ਸਾਡੇ ਪਿੰਡੋਂ, ਉਹ ਜ਼ਿਮੀਂਦਾਰਾਂ ਦਾ ਸੀ, ਉਹ ਲੈ ਰਵੀ ਦਾ ਭਰਾ ਜੀ।
ਰਵੀ ਦਾ ਭਰਾ, ਰਵੀ ਦਾ।
ਰਵੀ ਮੁੰਡਾ ਕਬੱਡੀ ਖੇਡਦਾ ਲੰਮਾ ਜਿਹਾ।
ਉਹ ਬਸ ਉਹ ਮੈਨੂੰ ਨਹੀਂ ਪਤਾ ਬਈ ਕਿੱਥੇ ਵੇਚ ਕੇ ਆਏ ਆ।
ਰਵੀ ਦੇ ਚਾਚੇ ਦਾ ਮੁੰਡਾ ਰਵੀ ਦਾ, ਉਹਦੇ ਕੰਮ ਹੀ ਨਹੀਂ ਕਰਦਾ।
ਜਿਹੜੀ ਉਹ ਸਾਡੇ ਥਾਂ 'ਚ ਪਈ ਸੀ ਬਈ, ਉਹ ਮੋੜਤੀ ਸੀ ਆਪਾਂ ਨੂੰ ਬਈ, ਹੋਰ ਨਹੀਂ ਪਤਾ ਵੀ ਉਹ ਕਿੱਥੇ ਲੈ ਕੇ ਆਏ।
ਉਹ ਨਹੀਂ ਉਹਦੇ ਕੰਮ ਕਰਦਾ। ਰਵੀ ਦੀ ਉਹ ਕੀ ਰੀਸ ਕਰਨਗੇ ਉਹਦੇ ਚਾਚੇ ਦਾ।
ਅੱਛਾ, ਤੇਰੇ ਨਾਲ ਫੱਟੀ ਕਿਹੜਾ ਵੇ ਮੁੰਡਾ ਵੇਚਣ ਆਇਆ?
ਉਹ ਸਾਡੇ ਪਿੰਡ ਦਾ ਹੀ ਸੀ।
ਕੀ ਨਾਂ?
ਜਤਿੰਦਰ।
ਉਹਦਾ ਨਾਂ ਜਤਿੰਦਰ ਆ।
ਆ ਕੇ ਕਾਪਾ।
ਕਿਹਦਾ ਮੁੰਡਾ?
ਮੈਂ ਵੀ ਸਿੱਖਾਂ ਦੇ।
ਕਈ ਬਸ।
ਇੱਕ ਮਿੰਟ ਖੜ ਕਰ, ਕਹੀ ਲੈ ਖੜ।
ਜਾ ਪਹਿਲੇ ਕਣਕ ਵੇਚਣੀ ਕਿਹਨੇ ਵੇਚੀ?
ਦੱਸ, ਬੋਲ ਬੋਲ ਬੋਲ, ਕਿਵੇਂ ਹੋਈ? ਛੇਤੀ ਨਵੇੜ, ਬਾਲ ਗੱਲਾਂ ਨਹੀਂ ਹੁੰਦੀਆਂ।
ਤੇ ਕਣਕ ਤੈਨੂੰ ਪਤਾ ਸੀ ਨਾ ਘਰੇ ਪਈ ਸੀ, ਧਰਮਸ਼ਾਲਾ 'ਚ ਪਈ ਸੀ, ਤੇ ਉਦੋਂ ਕੌਣ ਕੱਢ ਗਿਆ? ਜੇ ਉਦੋਂ ਤੇਰੇ ਕੋਟੇ ਲਾ ਕੇ ਉਦੋਂ ਪਤਾ ਲੱਗ ਜਾਣਾ ਸੀ।
ਬੂਟਾ ਪਾਵਾਂਗੇ, ਬੂਟਾ ਪਾਵਾਂਗੇ ਇੱਥੇ।
ਵਿੱਚ ਲੁਕੋ ਕੇ ਰੱਖਣੇ ਸਾਹਮਣੇ।
ਆਧਾਰ ਕਾਰਡ ਟਰੈਕਟਰ ਵਿੱਚ ਆਏ ਨਾ? ਕਿਹੜਾ ਟਰੈਕਟਰ ਵਿੱਚ ਆਇਆ, ਦੱਸ ਪਹਿਲਾਂ।
ਉਹ ਵੀ ਬਾਈ ਦਾ।
ਚਿੱਟਾ ਲਾਇਆ?
ਦੱਸ।
ਫੱਟੀ ਵੇਚ ਕੇ।
ਹੈਂ?
ਕਿੰਨੇ ਦੇ ਵਿੱਚ ਹੀ ਸੀ?
ਨਾਲ ਕਿਹੜਾ ਸੀ?
ਉੱਚੀ।
ਨਾਲ ਜਤਿੰਦਰ ਸੀ।
ਹੋਰ ਕਿਹੜਾ ਸੀ?
ਹੋਰ?
ਉਦੋਂ ਕਿਉਂ ਨਹੀਂ ਮੰਨਦਾ ਸੀ?
ਬਾਈ, ਮੈਂ ਤੁਹਾਨੂੰ ਦੱਸ
ਉਦੋਂ ਕਿਉਂ ਨਹੀਂ ਮੰਨਦਾ ਸੀ?
ਤੁਸੀਂ ਤਾਂ
ਉਦੋਂ ਸਾਲਾ ਕਹਿੰਦੇ ਬਾਹਰ ਖੜਾ ਸੀ।
ਫੜ, ਲੱਤਾਂ ਭੰਨਣੀਆਂ।
ਟਰੈਕਟਰ ਵਿੱਚ।
ਕੀ ਕੀਤਾ? ਚਿੱਟਾ ਲਾਇਆ?
ਹੁਣ ਬੋਲ, ਕਣਕ ਤੂੰ ਤੇ ਪ੍ਰਦੀਪ ਨੇ ਕੱਢੀ ਸੀ ਨਾ?
ਕਣਕ ਨਹੀਂ ਬਾਈ।
ਮੈਂ ਫੇਰ ਚੱਪਲ ਲਾ ਲੈਣੀ, ਤੈਨੂੰ ਦੱਸਤਾ ਮੈਂ।
ਟਰੈਕਟਰ ਕਿੰਨੇ ਦਾ ਵਿੱਚ ਹੈ?
ਟਰੈਕਟਰ ਤਾਂ ਬਾਈ ਯਾਰ ਫੱਟੀ।
ਫੇਰ
ਕੱਢੋ, ਝੂਠ ਬੋਲੀ ਜਾਂਦੀ।
ਬਾਹਰ ਕੱਢੋ, ਫੱਟੀ ਚੱਕੋ।
ਹੈਂ?
ਬਾਅਦ ਚ ਬਣਾਉਣੇ ਐ ਨਹੀਂ ਸੂਤ ਆਉਣਾ।
ਅੱਠ।